11 ਕਤਲਾਂ ਦੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਕਿੱਥੋਂ ਦਾ ਹੈ? ਰੂਪਨਗਰ, ਰੋਪੜ। 11 ਕਤਲ ਕਿਹੜੋ ਕਦੋਂ ਕੀਤੇ ਗਏ ਔਰ ਕਿਉਂ ਕੀਤੇ ਗਏ, ਇਸ ਬਾਬਤ ਹੁਣ ਦੋਸ਼ੀ ਪੁਲਿਸ ਦੇ ਅੜਿੱਕੇ ਚੜ੍ਹਿਆ। ਉਸ ਤੋਂ ਪੁੱਛ ਪੜਤਾਲ ਕੀਤੀ ਜਾਣੀ ਹੈ, ਉਸ ਦੇ ਵਿੱਚ ਖੁਲਾਸੇ ਹੋਣਗੇ ਕਿ ਆਖਰਕਾਰ ਉਸ ਦੀ ਵਜ੍ਹਾ ਕੀ ਸੀ। ਪਰ ਮੁੱਢਲੀ ਜਾਂਚ ਪੜਤਾਲ ਦੀ ਜੋ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਹੈ, ਉਸ ਬਾਰੇ ਹੈਰਾਨ ਕਰਨ ਵਾਲੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ। ਰੂਪਨਗਰ ਪੁਲਿਸ ਨੇ 11 ਕਤਲਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਸਮਲਿੰਗੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਕਾਰ ਤੇ ਮੋਟਰ ਚਾਲਕਾਂ ਤੋਂ ਲਿਫਟ ਲੈ ਕੇ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਤੇ ਫਿਰ ਲੁੱਟ ਖੋਹ ਕਰਕੇ ਉਹਨਾਂ ਨੂੰ ਕਤਲ ਕਰ ਦਿੰਦਾ ਸੀ। ਅਜਿਹੀਆਂ ਘਟਨਾਵਾਂ ਆਮ ਤੌਰ ਦੇ ਉੱਤੇ ਫਿਲਮੀ ਜਾਂ ਕਿਸੇ ਵੈਬ ਸੀਰੀਜ਼ ਦਾ ਹਿੱਸਾ ਲੱਗਦੀਆਂ ਨੇ, ਪਰ ਇਹ ਘਟਨਾ ਸੱਚੀ ਹੈ ਔਰ ਇਹ ਪੰਜਾਬ ਦੀ ਹੈ, ਬਾਹਰ ਦੀ ਨਹੀਂ। ਇੱਕ ਸਮਲਿੰਗੀ ਵਿਅਕਤੀ ਸੀ ਜਿਹੜਾ ਕਿ ਆਉਂਦੇ ਜਾਂਦੇ ਜਿਹੜੇ ਰਾਹੀ ਸੀ, ਖਾਸ ਕਰਕੇ ਟੂ ਵੀਲਰ ਹੋਣ ਜਾਂ ਫੋਰ ਵੀਲਰ, ਉਹਨਾਂ ਤੋਂ ਲਿਫਟ ਲੈਂਦਾ ਸੀ। ਉਹਨਾਂ ਦੇ ਨਾਲ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਸਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਔਰ ਸਾਹਮਣੇ ਵਾਲੇ ਨੂੰ ਨਹੀਂ ਸੀ ਪਤਾ ਹੁੰਦਾ ਕਿ ਇਸ ਦੀ ਆਖਰਕਾਰ ਮਨਸ਼ਾ ਕੀ ਹੈ। ਉਹਨਾਂ ਤੋਂ ਫਿਰ ਲੁੱਟ ਖੋਹ ਕਰਨ ਦਾ ਤਰੀਕਾ ਵੀ ਅਪਣਾਉਂਦਾ ਸੀ ਤੇ ਆਖਰਕਾਰ ਤੇ ਉਹਨਾਂ ਨੂੰ ਮਾਰ ਮੁਕਾਉਂਦਾ ਸੀ, ਕਤਲ ਕਰ ਦਿੰਦਾ ਸੀ। ਇਸ ਤਰ੍ਹਾਂ ਉਸਨੇ 11 ਕਤਲ ਜਿਹੜੇ ਆ ਕੀਤੇ ਹੈ ਤੇ ਗ੍ਰਿਫਤਾਰ ਹੋਣ ਤੋਂ ਬਾਅਦ ਇਹ ਤਾਂ ਉਸਨੇ ਕਬੂਲ ਹੀ ਲਿਆ। ਸੋਮਵਾਰ ਨੂੰ SSP Gulneet Singh Khurana ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 18 ਅਗਸਤ 2024 ਨੂੰ ਕੀਰਤਪੁਰ ਸਾਹਿਬ ਵਾਸੀ 37 ਸਾਲਾ ਮਨਿੰਦਰ ਸਿੰਘ ਦੀ ਮਨਾਲੀ ਰੋਡ ਤੇ ਝਾੜੀਆਂ ਚੋਂ ਲਾਸ਼ ਮਿਲੀ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ ਤੇ ਇਸ ਮਾਮਲੇ 'ਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਗੜ੍ਹਸ਼ੰਕਰ ਅਧੀਨ ਪੈਂਦੇ ਪਿੰਡ ਚੌੜਾ ਦਾ ਰਹਿਣ ਵਾਲਾ ram saroop ਉਰਫ ਸੋਢੀ ਨੂੰ ਗ੍ਰਿਫਤਾਰ ਕੀਤਾ ਸੀ। ਉਸਨੇ ਪੁੱਛਗਿੱਛ 'ਚ ਮੰਨਿਆ ਕਿ ਮਨਿੰਦਰ ਸਿੰਘ ਦੇ ਕਤਲ ਤੋਂ ਇਲਾਵਾ ਉਸਨੇ 10 ਹੋਰ ਵਾਰਦਾਤਾਂ ਨੂੰ ਇਸ ਤਰ੍ਹਾਂ ਹੀ ਅੰਜਾਮ ਦਿੱਤਾ ਹੈ। ਇਹਨਾਂ ਨੂੰ ਜ਼ਿਲ੍ਹਾ ਰੂਪਨਗਰ ਦੀਆਂ 2 ਕਤਲ ਦੀਆਂ ਵਾਰਦਾਤਾਂ ਵਿੱਚ ਵੀ ਸ਼ਾਮਲ ਕੀਤਾ ਗਿਆ। SSP Khurana ਨੇ ਇਹ ਵੀ ਦੱਸਿਆ ਕਿ 5 ਅਪ੍ਰੈਲ 2024 ਨੂੰ ਪੰਜੇਰਾ ਰੋਡ ਬੜਾ ਪਿੰਡ ਤੋਂ ਮ੍ਰਿਤਕ ਮਿਲੇ ਮੁਕੰਦਰ ਸਿੰਘ ਉਰਫ ਬਿੱਲਾ ਤੇ 24 ਜਨਵਰੀ 2024 ਨੂੰ nirankari bhawan rupnagar ਨੇੜਿਓਂ ਮਿਲੇ ਮ੍ਰਿਤਕ ਹਰਪ੍ਰੀਤ ਸਿੰਘ ਉਰਫ ਸੰਨੀ ਨੂੰ ਵੀ ਰਾਮ ਸਰੂਪ ਨੇ ਕਤਲ ਕੀਤਾ ਸੀ। ਦੋਸ਼ੀ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵਾਰਦਾਤਾਂ ਮੰਨੀਆਂ ਨੇ। SSP ਮੁਤਾਬਕ ਦੋਸ਼ੀ ਰਾਮ ਸਰੂਪ ਉਰਫ ਸੋਢੀ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਪੁੱਛਗਿੱਛ ਦੌਰਾਨ ਉਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇਸ ਮੌਕੇ ਤੇ ਜਿਹੜੇ ਕਪਤਾਨ ਪੁਲਿਸ ਨੇ SP Rupnagar Navneet Singh Mahal ਤੇ DSP ਤੇ ਅਨੰਦਪੁਰ ਸਾਹਿਬ ਅਜੇ ਕੁਮਾਰ, ਮੁੱਖ ਅਫਸਰ ਜਿਹੜੇ ਕੀ ਨੇ ਥਾਣਾ ਕੀਰਤਪੁਰ ਸਾਹਿਬ ਦੇ SHO Jatin Kumar ਵੀ ਸ਼ਾਮਲ ਨੇ। ਤਾਂ ਉਹਨਾਂ ਨੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ।
ਕਿ ਕਿਸ ਤਰੀਕੇ ਦੇ ਨਾਲ ਇਹ ਅੰਜਾਮ ਦਿੰਦਾ ਸੀ ਔਰ ਜਿਸ ਦਾ ਨਾਮ ਰਾਮ ਸਰੂਪ ਉਰਫ ਸੋਢੀ ਸੀ, ਜਿਸ ਨੇ ਇਹਨਾਂ ਸਾਰੀਆਂ ਘਟਨਾਵਾਂ ਨੂੰ ਜਿਹੜਾ ਕਿਤੇ ਨਾ ਕਿਤੇ ਅੰਜਾਮ ਦਿੱਤਾ। ਦਰਅਸਲ ਇਸ ਮਾਮਲੇ ਦੇ ਵਿੱਚ ਇੱਕ 37 ਸਾਲਾ ਮਨਿੰਦਰ ਸਿੰਘ ਆ ਜਿਹੜਾ 2024 ਦੇ ਵਿੱਚ 18 ਅਗਸਤ ਨੂੰ ਜਿਹੜਾ ਕਤਲ ਹੁੰਦਾ ਹੈ ਕੀਰਤਪੁਰ ਸਾਹਿਬ ਵਿਖੇ ਔਰ ਮਨਾਲੀ ਰੋਡ ਤੇ ਝਾੜੀਆਂ 'ਚੋਂ ਲਾਸ਼ ਮਿਲਦੀ ਹੈ। ਉਸ ਦੀ ਪੜਤਾਲ ਕਰਦਿਆਂ ਕਰਦਿਆਂ ਪੁਲਿਸ ਇਸ ਨਤੀਜੇ ਉੱਤੇ ਪਹੁੰਚ ਜਾਂਦੀ ਹੈ ਕਿ ਆਖਰਕਾਰ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ ਔਰ ਉਸਨੇ 11 ਕਤਲ ਅਜਿਹੇ ਕੀਤੇ ਨੇ, ਲਿਫਟ ਲੈਣੀ, ਉਹਨਾਂ ਤੋਂ ਲੁੱਟਾਂ ਖੋਹਾਂ ਕਰਨੀਆਂ ਤੇ ਆਖਰਕਾਰ ਉਹਨਾਂ ਨੂੰ ਮਾਰ ਮੁਕਾਉਣਾ। ਤੇ ਰਾਮ ਸਰੂਪ ਉਰਫ ਸੋਢੀ ਜਿਹੜਾ ਕਿ ਹੁਣ ਪੁਲਿਸ ਰਿਮਾਂਡ ਦੇ ਦੌਰਾਨ ਕੀ ਕੀ ਮੰਨੇਗਾ, ਹੋਰ ਕੀ ਕੀ ਖੁਲਾਸੇ ਹੁੰਦੇ ਨੇ ਉਸ ਦੀ ਜ਼ੁਬਾਨ ਤੋਂ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇੱਕ ਕਤਲ ਕੇਸ ਦੇ ਵਿੱਚ ਉਸ ਨੂੰ ਫੜਿਆ ਗਿਆ ਤੇ ਉਸਨੇ 10 ਅਜਿਹੀਆਂ ਹੋਰ ਵਾਰਦਾਤਾਂ ਪੁਲਿਸ ਨੂੰ ਇੱਕ ਇੱਕ ਕਰਕੇ ਗਿਣਾ ਦਿੱਤੀਆਂ। ਤੇ ਹੈਰਾਨ ਕਰਨ ਵਾਲਾ ਮਾਮਲਾ ਇਸ ਕਰਕੇ ਆ ਕਿਉਂਕਿ ਇਸੇ ਤਰ੍ਹਾਂ ਹੀ ਜਿਹੜਾ ਕਿ ਰਾਜਸਥਾਨ, ਉੱਤਰ ਪ੍ਰਦੇਸ਼ ਜਾਂ ਹੋਰਨਾਂ ਸੂਬਿਆਂ ਦੇ ਵਿੱਚੋਂ ਅਜਿਹੀਆਂ ਘਟਨਾਵਾਂ ਦੇ ਜਿਹੜੇ ਕਿੱਸੇ ਮਿਲਦੇ ਨੇ, ਜਿਨ੍ਹਾਂ ਉੱਤੇ ਬਾਅਦ ਵਿੱਚ ਫਿਲਮਾਂ ਵੀ ਫਿਲਮਾਈਆਂ ਜਾਂਦੀਆਂ ਨੇ, ਵੈਬ ਸੀਰੀਜ਼ ਤੱਕ ਬਣਦੀਆਂ ਨੇ, ਪਰ ਉਹ ਇੱਕ ਅਲੱਗਾ ਗੱਲਾਂ ਨੇ, ਉਹ ਪੁਰਾਣੇ ਕੇਸ ਨੇ। ਬਹੁਤ ਸਾਲ ਪੁਰਾਣੇ ਮਾਮਲਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜਾ ਕਤਲ ਕਰਨ ਦੀਆਂ ਵਾਰਦਾਤਾਂ ਕਿ ਕਿਵੇਂ ਜਿਹੜਾ ਇੱਕ ਰਾਜਸਥਾਨ ਦੀ ਵਾਰਦਾਤ ਮਿਲਦੀ ਹੈ ਕਿ ਇੱਕ ਕੰਬਲ ਦੇ ਵਿੱਚ ਲੁਕਿਆ ਹੋਇਆ ਵਿਅਕਤੀ ਵੀ ਇਸੇ ਤਰ੍ਹਾਂ ਆਉਂਦੇ ਜਾਂਦੇ ਵਿਅਕਤੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ ਔਰ ਉਸ ਨੂੰ ਜਦੋਂ ਮਾਰਦਾ ਸੀ, ਉਸਨੇ ਕਬੂਲਿਆ ਸੀ ਕਿ ਉਸ ਨੂੰ ਜਿਹੜੀਆਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਸੀ ਉਹ ਬੜੀਆਂ ਪਸੰਦ ਸੀ, ਉਹ ਸੁਣਨ ਨੂੰ ਮਿਲਦੀਆਂ ਸੀ ਤੇ ਉਸ ਨੂੰ ਸਕੂਨ ਮਿਲਦਾ ਸੀ। ਉਹ ਕਾਤਲ ਨੇ ਕਬੂਲਿਆ ਸੀ। ਉਸ ਨੇ ਵੀ ਅਣਗਿਣਤ ਇਸ ਤਰ੍ਹਾਂ ਦੇ ਕਤਲ ਕੀਤੇ ਸੀ ਜਿਨ੍ਹਾਂ ਦੀ ਬਾਅਦ ਵਿੱਚ ਜਾ ਕੇ ਜਦੋਂ ਪੁਲਿਸ ਦੇ ਅੜਿੱਕੇ ਚੜ੍ਹਦਾ ਔਰ ਉਹ ਛੋਟੀ ਉਮਰ ਦਾ ਵਿਅਕਤੀ ਸੀ ਜਿਹੜਾ ਕਿ ਕਾਤਲ ਜਿਹੜਾ ਮੰਨਿਆ ਕਿ ਹਾਂ ਮੈਂ ਮਾਰਦਾ ਰਿਹਾ, ਪਰ ਉਸ ਦਾ ਕੋਈ ਲਾਲਚ ਨਹੀਂ ਸੀ, ਨਾ ਹੀ ਉਹ ਲੁੱਟਾਂ ਖੋਹਾਂ ਦਾ ਤੇ ਨਾ ਹੀ ਕੋਈ ਹੋਰ ਉਸ ਦਾ ਨਿਸ਼ਾਨਾ ਹੁੰਦਾ ਸੀ। ਸਿਰਫ ਤੇ ਸਿਰਫ ਜਦੋਂ ਮਾਰ ਮੁਕਾਉਂਦਾ ਸੀ ਲੋਕਾਂ ਨੂੰ ਤਾਂ ਉਸ ਜਦੋਂ ਮਰਨ ਵਕਤ ਵਿਅਕਤੀ ਰੋਂਦਾ ਕੁਰਲਾਉਂਦਾ ਤਾਂ ਉਹ ਉਸ ਨੂੰ ਆਵਾਜ਼ਾਂ ਸੁਣ ਕੇ ਸਕੂਨ ਮਿਲਦਾ ਸੀ। ਪਰ ਉਹ ਘਟਨਾ ਬਹੁਤ ਪੁਰਾਣੀ ਹੈ। ਪਰ ਇਹ ਮਾਮਲਾ ਜਿਹੜਾ ਕਿ ਰੋਪੜ ਨਾਲ ਸੰਬੰਧਿਤ ਹੈ, ਰਾਮ ਸਰੂਪ ਉਰਫ ਸੋਢੀ ਦਾ, ਇਸ ਨੇ ਜਿਹੜੇ 11 ਕਤਲ ਕੀਤੇ ਨੇ ਉਹ ਪੰਜਾਬ ਦੇ ਅੰਦਰ ਹੀ ਕੀਤੇ ਨੇ। ਲਿਫਟ ਲੈਣੀ, ਉਸ ਤੋਂ ਬਾਅਦ ਲੋਕਾਂ ਨੂੰ ਨਿਸ਼ਾਨਾ ਬਣਾਉਣਾ। ਇਸ ਮਾਮਲੇ 'ਚ ਪੁਲਿਸ ਰਿਮਾਂਡ ਦੇ ਉੱਤੇ ਹੁਣ ਉਸ ਨੂੰ ਲੈ ਲਿਆ ਗਿਆ। ਦੇਖਦੇ ਹਾਂ ਕਿ ਇਸ ਮਾਮਲੇ ਵਿੱਚ ਉਸ ਤੋਂ ਹੋਰ ਕੀ ਕੀ ਖੁਲਾਸੇ ਹੁੰਦੇ ਨੇ, ਉਸ ਨੇ ਹੋਰ ਅਜਿਹੀਆਂ ਕਿੰਨੀਆਂ ਕੁ ਘਟਨਾਵਾਂ ਨੂੰ ਅੰਜਾਮ ਦਿੱਤਾ ਹੋਵੇਗਾ। ਫਿਲਹਾਲ 11 ਦਾ ਕਬੂਲਨਾਮਾ ਸਾਹਮਣੇ ਆਉਣ ਦੀ ਜਿਹੜੀ ਆ ਖਬਰ ਮਿਲ ਰਹੀ ਹੈ, ਜਾਣਕਾਰੀ ਪ੍ਰਾਪਤ ਹੋ ਰਹੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।